ਹੁਣ ਭਰਾਵਾ ਉੱਥੇ ਤਿੰਨ ਚਾਰ ਬੰਦੇ ਆ ਗਏ, ਮੋਟਰ 'ਤੇ ਖੜ੍ਹਾ ਸੀਗਾ ਮੈਂ। ਅਤੇ ਮੈਂ ਕਿਹਾ ਬਾਈ ਤੁਸੀਂ ਐਂ ਕਰੋ, ਰੁਕੋ ਰੁਕੋ, ਥੱਪੜ ਨਾ ਮਾਰੋ। ਮੈਂ ਕਿਹਾ ਸਾਲੇ ਬੋਦੀ ਖਿਲਾਰ ਦੇਣ ਕਿਤੇ, ਇੱਕੋ ਦਮ ਟੁੱਟ ਕੇ ਨਾ ਪੈਣ ਸਾਲੇ ਕਿਤੇ। ਅਤੇ ਮੈਂ ਉਹਨਾਂ ਦੇ ਸਮਝਾਇਆ ਵੀ ਤੁਸੀਂ ਐਂ ਕੁੱਟਿਓ ਮੈਨੂੰ ਘੜੀਸ ਘੜੀਸ ਕੇ। ਅਤੇ ਸਾਲੇ ਪੰਜ ਪੰਜ ਸੱਤ ਸੱਤ ਚੜ੍ਹੇ ਆਉਣ ਉੱਪਰ ਨੂੰ। ਭੈਣ ਦੀ ਮੇਰਾ ਦਿਮਾਗ ਖਰਾਬ ਹੋ ਗਿਆ ਸਾਲਾ। ਮੈਂ ਕਿਹਾ ਇਹ ਸਾਲਾ ਹੁਣ ਕੀ ਬਣੂਗਾ, ਹੁਣ ਗਏ ਲੈ ਵੀ। ਅਤੇ ਪੰਜ ਜਣੇ ਹੋਰ ਆ ਗਏ ਸਾਲੇ। ਮੈਂ ਕਿਹਾ ਬਈ ਤੁਸੀਂ ਇਕੱਲਾ ਇਕੱਲਾ ਆਓ ਇੱਥੇ, ਤੁਹਾਨੂੰ ਠੋਕ ਦੂੰ ਇਕੱਲਾ ਹੀ ਮੈਂ। ਅਤੇ ਮਸਾਂ ਸਾਲਾ ਉਹ ਕੀਤਾ ਮੈਂ, ਸਾਲੇ ਫੇਰ ਵੀ ਨਾ ਸੁਧਰਨ। ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ ਇੱਕ ਵੀ ਮੈਂ ਕਿਹਾ ਮੈਂ ਭੱਜ ਜਾਂਦਾ ਇੱਥੋਂ, ਵੀ ਫੇਰ ਸਾਲਾ ਖਹਿੜਾ ਛੁੱਟ ਜੂ ਇਹਨਾਂ ਦਾ ਸਾਲਾ ਕਤੀੜ ਤੋਂ। ਐਂ ਤੇ ਉਹ ਫੜ ਲਈਆਂ ਬੋਦੀਆਂ ਸਾਲਿਆਂ ਨੇ ਮੇਰੀਆਂ, ਘੜੀਸਦਾ ਪਾਇਆ ਸਾਲਿਆਂ ਨੇ ਦਾੜੀ ਦੇ ਵਾਲ ਝਾੜ ਤੇ ਇੱਕ ਪਾਸੇ ਨੂੰ, ਸਾਲਿਆਂ ਨੇ ਕੁੱਟ ਕੁੱਟ ਕੇ ਸਾਲੇ ਨੇ ਅੰਦਰੋਂ ਸਾਰਾ ਕੁਛ ਕੱਢਤਾ ਮੇਰੇ। ਪੰਜ ਬੰਦੇ ਹੋਰ ਸਾਲੇ ਆ ਗਏ, ਭੈਣ ਦੀ ਆ ਸਾਰਾ ਪਿੰਡ ਇਕੱਠਾ ਹੋਇਆ ਪਿਆ ਮੈਨੂੰ ਕੁੱਟਣ ਨੂੰ। ਅਤੇ ਮੈਂ ਕਿਹਾ ਲੈ ਵੀ ਅੱਜ ਕੀ ਕਰੀਏ। ਸਾਲਾ ਨਾ ਫੇਰ ਘੜੀਸਾ ਪਾ ਲਿਆ ਮੇਰਾ, ਕੁੱਤਿਆਂ ਵਾਂਗੂ ਘੜੀਸਦੇ ਸਾਲੇ ਟਿੱਬਿਆਂ ਦੇ ਵਿੱਚ ਵਿੱਚ ਲੈ ਗਏ ਸਾਲੇ ਕੁੱਤੇ। ਫੇਰ ਉੱਧਰੋਂ ਸ਼੍ਰੀ ਰਾਮ ਆਉਂਦਾ ਸੀ ਕਿਸਾਨ, ਉਹਨੇ ਹਾਕਾ ਹੁਕਾ ਮਾਰਿਆ, ਛੱਡੋ ਤੁਸੀਂ ਸਾਲੋ ਬੰਦਾ ਮਾਰਨਾ। ਬੋਦੀਆਂ ਬੂਦੀਆਂ ਮੇਰੀਆਂ ਖਿਲਾਰਤੀਆਂ ਸਾਲਿਆਂ ਨੇ, ਰੀਵਾਂ ਰੂਵਾਂ ਜਿਹਾ ਮੇਰਾ ਉਹ ਹੋ ਗਿਆ, ਪਜਾਮਾ ਪਾੜ ਤਾ ਦੱਸੋ ਲੈ, ਪਜਾਮਾ ਪਾੜਤਾ। ਘਰੇ ਆ ਕੇ ਸਾਲਾ ਬਾਪੂ ਨੇ ਢਾਹ ਲਿਆ, ਕਹਿੰਦਾ ਆਹ ਪਜਾਮਾ ਕਿੱਥੋਂ ਫੜਾ ਕੇ ਲਿਆਇਆ ਵਾਂ, ਵੱਡਾ ਸੰਤ ਕਹਿੰਦਾ। ਉੱਧਰੋਂ ਜਾ ਕੇ ਸਾਲਾ ਬਾਪੂ ਨੇ ਗੋਡਾ ਕਰ ਲਿਆ, ਉਹਨੇ ਉਹ ਧਰੀਆਂ ਉਹ ਧਰੀਆਂ, ਸਾਲੀ ਵਿੱਚ ਹੀ ਬੇਬੇ ਆ ਗਈ, ਉਹਨੇ ਬੇਬੇ ਵੀ ਠੋਕਤੀ। ਲੈ ਦੱਸ ਲੈ, ਗੁਆਂਢੀ ਛਡਾਉਣ ਆਏ, ਸਾਲਾ ਗੁਆਂਢੀਆਂ ਨੂੰ ਗਾਲਾਂ ਕੱਢਣ ਲੱਗ ਗਿਆ। ਆਹ ਹਾਲ ਆ। ਮੈਂ ਕਿਹਾ ਲੈ ਵੀ ਅੱਜ ਤੋਂ ਬਾਅਦ ਪੰਗਾ ਨਹੀਂ ਲੈਂਦਾ ਕੋਈ ਹੋਰ।